ਸਾਰਿਆਂ ਨੂੰ ਬੜੇ ਦੁਖੀ ਹਿਰਦੇ ਨਾਲ ਮੈਂ ਸੂਚਨਾ ਦੇਣਾ ਚਾਹੁੰਦਾ ਕਿ ਪਿਛਲੇ ਦਿਨੀ ਏਕਮਪ੍ਰੀਤ, ਜਿਸ ਦੀ ਉਮਰ ਅਠਾਰਾਂ ਸਾਲ ਤੋਂ ਵੀ ਘੱਟ ਸੀ, ਨਿਊ ਕਾਸਲ ਵਿਖੇ ਉਹਦੇ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ। ਅੱਜ ਸਾਡੇ ਨਾਲ ਉਹਨਾਂ ਦੇ ਪਿਤਾ ਜੀ ਹਨ। ਬੇਨਤੀ ਕਰਦਾ ਕਿ ਕਦੋਂ ਉਹਨਾਂ ਦਾ ਸੰਸਕਾਰ ਹੈ ਤੇ ਉਹਨਾਂ ਦਾ ਭੋਗ ਕਿੱਥੇ ਪਾਏ ਜਾਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅੱਜ ਸਿਡਨੀ ਵਿਖੇ ਆਇਆ ਅਤੇ Sanjhe Vichar ਚੈਨਲ ਦਾ ਅਤੇ ਸਿੱਖ ਕਮਿਊਨਿਟੀ ਗੁਰਦੁਆਰਾ ਗਲੈਨਵੁੱਡ ਸਾਹਿਬ ਦੀ ਸੰਗਤ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਾਨੂੰ ਪੁਲਿਸ ਇਨਵੈਸਟੀਗੇਸ਼ਨ ਅੱਛੇ ਲੈਵਲ 'ਤੇ ਹੋਵੇ, ਸਾਫ਼ ਸੁਥਰੀ ਹੋਵੇ, ਨਿਰਪੱਖ ਹੋਵੇ ਅਤੇ ਜ਼ੁਲਮ ਜਿਹਨੇ ਕਰਿਆ ਹੈਗਾ ਉਹਨੂੰ ਸ ਬਣਦੀ ਸਜ਼ਾ ਮਿਲੇ।
ਇਹ ਬੱਚੇ ਦਾ ਸੰਸਕਾਰ ਕਦੋਂ ਕਰ ਰਹੇ ਹੋ?
ਸਾਡੇ ਬੱਚੇ ਸੰਸਕਾਰ ਸੱਤ ਤਰੀਕ ਨੂੰ ਬੈਰਸਫੀਲਡ ਨਿਊ ਕਾਸਲ ਵਿਖੇ ਕਰਿਆ ਜਾ ਰਿਹਾ ਜੀ, ਅਤੇ ਜਿਹੜਾ ਉਸਦਾ ਅੰਤਮ ਅਰਦਾਸ ਅਖੰਡ ਪਾਠ ਸਾਹਿਬ ਦਾ ਭੋਗ ਹੈ, ਉਹ ਮਿਤੀ ਗਿਆਰਾਂ ਤਰੀਕ ਨੂੰ ਅਗਲੇ ਐਤਵਾਰ ਨੂੰ ਨਿਊ ਕਾਸਲ ਗੁਰਦੁਆਰਾ ਬੈਰਸਫੀਲਡ ਵਿਖੇ ਹੀ ਕਰਿਆ ਜੀ।
ਅੱਛਾ ਜੀ, ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਬੱਚੇ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਬਦਬੁੱਧੀ ਬਖਸ਼ੇ। ਇਹ ਬਹੁਤ ਦੁੱਖ ਦੀ ਘੜੀ 'ਚ ਅਸੀਂ ਤੁਹਾਡੇ ਨਾਲ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ Gurdwara Sahib Glenwood ਵਿਖੇ Ekampreet Singh ਨੂੰ ਸ਼ਰਧਾਂਜਲੀ ਦਿੱਤੀ ਗਈ।
ਇਸ ਸੰਸਾਰ ਵਿੱਚ ਆਉਂਦਾ ਹੈ, ਇੱਕ ਨਾ ਇੱਕ ਦਿਨ ਅਖੀਰ ਉਸ ਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ ਹੈ। ਸਾਧ ਸੰਗਤ, ਬਾਬਾ ਫਰੀਦ ਜੀ ਸਾਡੇ ਸਭਨਾਂ ਦੇ ਸਿਰ ਤੇ ਮੌਤ ਮੰਡਰਾਉਂਦੀ ਹੈ। ਸਾਧ ਸੰਗਤ, ਪਤਾ ਨਹੀਂ ਕਿਹੜੇ ਵੇਲੇ ਅਸੀਂ ਉਸ ਮੌਤ ਦੇ ਵਸ ਪੈ ਜਾਣਾ ਹੈ। ਇਹ ਜੋ ਸ਼ਬਦ ਆਪ ਜੀ ਨੂੰ ਸਰਵਣ ਕਰਾਉਣਾ ਹੈ, ਇਨਸਾਨ ਨੂੰ ਕੁਝ ਪਤਾ ਨਹੀਂ ਹੈ ਸਾਧ ਸੰਗਤ ਕਿ ਕੀ ਹੋਣਾ ਹੈ। ਇੱਕ ਸਵਾਸ ਦਾ ਵੀ ਭਰੋਸਾ ਨਹੀਂ, ਅਗਲਾ ਸਾਹ ਆਉਣਾ ਹੈ ਕਿ ਨਹੀਂ ਆਉਣਾ ਹੈ। ਬਾਬਾ ਫਰੀਦ ਜੀ ਦਰਿਆ ਦੇ ਕੰਢੇ ਤੇ ਨਾਮ ਜਪਦੇ ਹੋਏ, ਸਾਧ ਸੰਗਤ ਸੈਰ ਕਰਦੇ ਹੋਏ ਕੀ ਦੇਖ ਰਹੇ ਨੇ ਕਿ ਇੱਕ ਬਗਲਾ ਜੋ ਬੜਾ ਖੇਡਾਂ ਕਰ ਰਿਹਾ ਹੈ, ਪਾਣੀ ਵਿੱਚ ਕਲੋਲਾਂ ਕਰ ਰਿਹਾ ਹੈ, ਸ਼ਰਾਰਤਾਂ ਕਰ ਰਿਹਾ ਹੈ, ਹੱਸ ਰਿਹਾ, ਖੇਡ ਰਿਹਾ। ਅਚਾਨਕ ਬਾਬਾ ਫਰੀਦ ਜੀ ਦੇ ਦੇਖਦਿਆਂ ਦੇਖਦਿਆਂ ਇੱਕ ਬਾਜ਼ ਆਇਆ ਨੇ, ਬਾਜ਼ ਨੇ ਝਪਟ ਮਾਰੀ ਤੇ ਬਗਲੇ ਨੂੰ ਲੈ ਤੁਰਿਆ। ਸਤ ਸੰਗਤ, ਬਾਬਾ ਫਰੀਦ ਜੀ ਦੇ ਮਨ ਵਿੱਚ ਵੈਰਾਗ, ਕਹਿਣ ਲੱਗੇ ਕਿ ਇਹੋ ਇਨਸਾਨ ਦਾ ਹਾਲ ਹੈ, ਇਹੋ ਹੀ ਫਿਤਰਤ ਹੈ, ਇਸੇ ਤਰ੍ਹਾਂ ਹੀ ਇਨਸਾਨ ਨਾਲ ਵੀ ਬੀਤ ਰਹੀ ਹੈ। ਸਤ ਸੰਗਤ, ਖਾਣਾ ਪੀਣਾ, ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਇਨਸਾਨ ਕਈ ਵਾਰੀ ਇਸ ਸੰਸਾਰ ਵਿੱਚ ਆ ਕੇ ਜਾਣੇ ਅਣਜਾਣੇ ਭੁੱਲਾਂ ਗਲਤੀਆਂ ਕਰਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਪਰ ਮੌਤ ਸਿਰ ਤੇ ਮੰਡਰਾਉਂਦੀ ਹੈ। ਕਿਆ ਜਾਣਾ ਕਿ ਉਹ ਮਰਨਗੇ, ਇਹ ਤੇ ਪਤਾ ਹੀ ਨਹੀਂ ਕਿਸੇ ਨੂੰ, ਕੋਈ ਦੱਸ ਹੀ ਨਹੀਂ ਸਕਿਆ। ਕਿਆ ਜਾਣਾ ਕਿ ਉਹ ਮਰਨਗੇ, ਕੈਸਾ ਮਰਨਾ ਹੋਏ। ਪਰ ਸਤਿਗੁਰੂ ਜੀ ਕਹਿਣ ਲੱਗੇ, ਅਗਲੀਆਂ ਪੰਕਤੀਆਂ ਵਿੱਚ ਸਪਸ਼ਟ ਕਰ ਦਿੱਤਾ, ਜੇਕਰ ਸਾਹਿਬ ਮਨੁ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਪ੍ਰਮਾਤਮਾ ਅਕਾਲ ਪੁਰਖ ਨਾਮ ਸਿਮਰਨ ਚੱਲਦਾ ਹੈ, ਸੇਵਾ ਚੱਲਦੀ ਹੈ, ਚੰਗੇ ਕੰਮ ਕਰਦੇ ਦੁਨੀਆ ਵਿੱਚ, ਫਿਰ ਮਰਨਾ ਸਹਿਲਾ ਹੋ ਜਾਂਦਾ ਹੈ। ਆਓ, ਅਚਿੰਤੇ ਬਾਜ ਪਏ ਵਾਲੀ ਗੱਲ ਹੋਈ ਹੈ ਸਤ ਸੰਗਤ। Ekampreet ਬੱਚਾ ਜੋ ਕੁਝ ਦਿਨ ਪਹਿਲਾਂ ਹੱਸਦਿਆਂ ਖੇਡਦਿਆਂ ਇਸ ਸੰਸਾਰ ਵਿੱਚ ਵਿਚਰਦਿਆਂ ਹੋਇਆਂ ਮੌਤ ਨੇ ਆਪਣੇ ਮੂੰਹ ਵਿੱਚ ਲੈ ਲਿਆ ਤੇ ਮਾਤਾ ਪਿਤਾ ਨੂੰ, ਭੈਣ ਭਾਈ, ਸਾਕ ਸੰਬੰਧੀਆਂ ਨੂੰ ਛੱਡ ਕੇ ਸੰਸਾਰ ਤੋਂ ਕੂਚ ਕਰ ਗਿਆ। ਬਾਬਾ ਫਰੀਦ ਜੀ ਦਾ ਇਹ ਸ਼ਬਦ ਅਚਿੰਤੇ ਬਾਜ ਪਏ, ਜੋ ਮਨ ਚਿਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਆਓ ਸਾਰੇ ਜਾਣੇ ਉਸ ਪਵਿੱਤਰ ਆਤਮਾ ਨੂੰ ਸ਼ਾਂਤੀ ਦੇਣ ਵਾਸਤੇ ਸਾਰੇ ਜਾਣੇ ਕੀਰਤਨ ਵਿੱਚ ਸ਼ਾਮਲ ਹੋ ਜੀ। ਗੁਰਬਾਣੀ ਦੇ ਸਾਨੂੰ ਇਹ ਆਸਰਾ ਦਿੰਦੀ ਹੈ, ਓਟ ਆਸਰਾ ਦਿੰਦੀ ਹੈ, ਭਾਣਾ ਮੰਨਣਾ ਪੈਣਾ ਹੈ। ਬੇਸ਼ੱਕ ਕਿ ਹਲੇ Ekampreet ਦੀ ਕੋਈ ਬਹੁਤੀ ਉਮਰ ਨਹੀਂ, ਕੋਈ ਬਹੁਤਾ ਸੰਸਾਰ ਵਿੱਚ ਵਿਚਰਿਆ ਨਹੀਂ, ਕੁਝ ਦੇਖਿਆ ਨਹੀਂ ਸਤ ਸੰਗਤ। ਪਰ ਸਤਿਗੁਰੂ ਜੀ ਦਾ ਜਦੋਂ ਬੁਲਾਵਾ ਆ ਜਾਏ ਫਿਰ ਜਾਣਾ ਪੈਂਦਾ ਹੈ। ਅਸਾਂ ਵੀ ਉੱਥੇ ਜਾਣਾ, ਕਿਉਂਕਿ ਸਾਰਿਆਂ ਨੇ ਜਾਣਾ ਹੈ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵਹੁ ਤੇਲ, ਦੇਹੁ ਸੱਜਣ ਅਸੀਸੜੀਆਂ ਜੇ ਹੋਵੇ ਸਾਹਿਬ ਸਿਉ ਮੇਲ। ਸਤਿਗੁਰੂ ਜੀ ਕਿਰਪਾ ਕਰਨ ਉਸ ਵਿਛੜੀ ਹੋਈ ਰੂਹ ਨੂੰ ਸਦੀਵੀ ਕਾਲ ਲਈ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਵਿੱਚ ਸੁਖ ਸ਼ਾਂਤੀ, ਭਾਣਾ ਮੰਨਣ ਦਾ ਬਲ ਬਖਸ਼ਣੇ। ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆ ਜੋ ਮਨ ਚਿਤਨਾ ਚਿਤੇ ਸੰਗ, ਜੋ ਮਨ ਚਿਤ ਚਿਤੇ ਸੰਗ ਸੋ ਗਾਲੀ, ਸੋ ਗਾਲੀ ਰੱਬ ਕੀਆਂ ਜੋ ਮਨ ਚਿਤਨਾ ਚਿਤੇ ਸੰਗ, ਜੋ ਮਨ ਚਿਤਨਾ ਚਿਤੇ ਸੰਗ ਸੋ ਗਾਲੀ, ਸੋ ਗਾਲੀ ਰੱਬ ਕੀਆਂ ਜੋ ਮਨ ਚਿਤਨਾ, ਜੋ ਮਨ ਚਿਤਨਾ।
ਬੱਚੇ ਏਕਮਜੋਤ ਸਿੰਘ ਸਾਣੀ ਪਾਸੋਂ ਸੰਸਾਰ ਵਿੱਚ ਵਿਚਰਦਿਆਂ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੱਚੇ ਪਾਤਸ਼ਾਹ ਜੀਓ, ਕਹਿਤ ਕਬੀਰ ਸੁਣੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ। ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨ ਭਉਜਲ ਫੇਰਾ। ਸੱਚੇ ਪਾਤਸ਼ਾਹ ਜੀਓ, ਕਿਰਪਾ ਰਹਿਮਤ ਕਰਕੇ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨਾ, ਪਰਿਵਾਰ ਅੰਦਰ ਸੁਖ ਸ਼ਾਂਤੀ ਵਰਤਾਉਣੀ, ਅੰਗ ਸੰਗ ਸਹਾਈ ਹੋ ਕੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਅੰਮ੍ਰਿਤ ਵੇਲੇ ਦੀ ਜਾਗਰਤਾ, ਨਿਤਨੇਮ ਦੀਆਂ ਦਾਤਾਂ ਸਵਾਸ ਸਵਾਸ ਸਿਮਰਨ ਕਰਨ ਦੇ ਬਲ ਉਦਮ ਬਖਸ਼ਿਸ਼ ਕਰਨੇ, ਸੇਵਕਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰੱਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ ਵਾਲੀਆਂ ਰਹਿਮਤਾਂ ਕਰਨੀਆਂ, ਸਮੁੱਚੀਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਵਿਖੇ ਪ੍ਰਵਾਨ ਕਰਨੀਆਂ। ਦੇਵ ਗੰਧਾਰੀ ਅਬ ਹਮ ਚਲੇ ਠਾਕੁਰ ਪਹਿਹਾਰ। ਜਬ ਹਮ ਸਰਣ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਅਬ ਹਮ ਚਲੇ ਠਾਕੁਰ ਪਹਿਹਾਰ।
ਜਬ ਹਮ ਸਰਣ ਪ੍ਰਭੂ ਕੀ ਆਈ, ਰਾਖ ਪ੍ਰਭੂ ਧਾਵੈ ਮਾਰ।
ਗੁਰੂ ਘਰ ਦੇ ਪ੍ਰੀਤਵਾਨ ਬੇਟਾ Ekampreet Singh ਜੀ ਸਾਹਨੀ, ਜੋ ਕਿ ਪਿਛਲੇ ਦਿਨੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਸਨ, ਉਹਨਾਂ ਦੀ ਰੂਹ ਦੀ ਸ਼ਾਂਤੀ ਵਾਸਤੇ, ਰੂਹ ਦੇ ਭਲੇ ਵਾਸਤੇ ਸਮੂਹ ਸੰਗਤਾਂ ਵੱਲੋਂ, ਸੇਵਕ ਪਰਿਵਾਰ ਵੱਲੋਂ ਅਤੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ, ਸਮੂਹ ਸੇਵਾਦਾਰਾਂ ਵੱਲੋਂ ਉਸ ਵਿਛੜੀ ਰੂਹ ਦੇ ਨਿਮਿਤ ਸਤਿਗੁਰਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਆਪ ਸੰਗਤਾਂ ਨੇ ਸਰਵਣ ਕੀਤੇ ਨੇ। ਪਾਠ ਤੋਂ ਉਪਰੰਤ ਸਤਿਗੁਰਾਂ ਦੀ ਦੱਸੀ ਹੋਈ ਮਰਿਆਦਾ ਅਨੁਸਾਰ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਜੀਆਂ ਦੇ ਮਹਾਂਵਾਕ ਅਨੁਸਾਰ ਆਪ ਸੰਗਤਾਂ ਨੇ ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਸਮੂਹ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਹੈ। ਦਾਸ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ, ਸਮੂਹ ਸੰਗਤਾਂ ਵੱਲੋਂ, ਸਮੁੱਚੇ ਸਟਾਫ ਵੱਲੋਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ। ਪਿੱਛੇ ਸਮੂਹ ਪਰਿਵਾਰ ਨੂੰ ਤੇ ਸਾਕ ਸੰਬੰਧੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਭਾਣਾ ਸ਼ਬਦ ਜਿਹੜਾ ਹੈ, ਇਹ ਕਹਿਣਾ ਸੌਖਾ ਹੈ ਪਰ ਮੰਨਣਾ ਬਹੁਤ ਔਖਾ ਹੈ। ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਫਰਮਾਨ ਹੈ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਦੇ ਮਹਾਂਵਾਕ ਅਨੁਸਾਰ ਆਪਾਂ ਸਾਰੀਆਂ ਸੰਗਤਾਂ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਕਿ ਸੱਚੇ ਪਾਤਸ਼ਾਹ ਇਹ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਅਤੇ ਪਰਿਵਾਰ ਦਾ ਜਿਹੜਾ ਆਉਣ ਵਾਲਾ ਸਮਾਂ ਹੈ ਘਰ ਦੇ ਵਿੱਚ ਸੁੱਖ ਸੁੱਖਾਂ ਦਾ ਬਤੀਤ ਕਰਾਉਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਕੱਠੇ ਹੋਏ ਹਾਂ, ਏਕਮਜੋਤ ਸਾਡਾ ਸਾਥ ਛੱਡ ਗਿਆ, ਉਹ ਸਵਰਗ ਦੇ ਵਿੱਚ ਚਲਾ ਗਿਆ, ਆਪਣੇ ਰੱਬ ਕਰੀਮ ਕੋਲ ਚਲਾ ਗਿਆ, ਇਸ ਦੁਨੀਆ ਤੋਂ ਬਹੁਤ ਹੀ ਚੰਗੀ ਜਗ੍ਹਾ ਦੇ ਉੱਤੇ ਚਲਾ ਗਿਆ। ਇਹ ਤੇ ਸਾਰਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਵੀ ਅਸੀਂ ਵੀ ਸਵਰਗ 'ਚ ਜਾਈਏ, ਕਿ ਜਿੰਨੀਆਂ ਵੀ ਯੰਗ ਮੌਤਾਂ ਹੁੰਦੀਆਂ ਨੇ ਉਹਦੇ ਬਾਰੇ 'ਚ ਕੁਰਾਨ ਕੀ ਕਹਿੰਦਾ ਹੈ ਤੇ ਗ੍ਰੰਥ ਸਾਹਿਬ ਜੀ ਕੀ ਕਹਿੰਦੇ ਨੇ ਕਿ ਵੀ ਉਹ ਆਪਣੇ ਰੱਬ ਕੋਲ ਬਿਹਤਰ ਜਗ੍ਹਾ ਤੇ ਚਲੇ ਗਏ। ਜਾਣਾ ਸਾਰਿਆਂ ਨੇ, ਜਿੰਨੇ ਵੀ ਕੁੱਲੂ ਨਫਸਿਨ ਜ਼ਾਇਕਤੁਲ ਮੌਤ, ਜਿਹੜਾ ਵੀ ਦੁਨੀਆ ਤੇ ਆਇਆ ਉਹਨੂੰ ਮੌਤ ਆਉਣੀ ਆਉਣੀ ਹੈ। ਉਹ ਕਿਸੇ ਨੂੰ ਪਹਿਲੇ ਆ ਜਾਂਦੀ ਹੈ, ਕਿਸੇ ਨੂੰ ਬਾਅਦ ਵਿੱਚ ਆ ਜਾਂਦੀ ਹੈ, ਕਿਸੇ ਨੂੰ ਮਿਡ ਲਾਈਫ ਦੇ ਵਿੱਚ ਆ ਜਾਂਦੀ ਹੈ। ਉਹ ਜਾਣਾ ਉਹਨੇ ਆਪਣੇ ਰੱਬ ਦੇ ਕੋਲ ਹੀ ਹੈ। ਤੇ ਮੈਂ ਵੇਖਣ ਡਿਆ ਸਾਂ ਕਿ ਵੀ ਜਿਹੜੇ ਸ਼ਹੀਦੀ ਦੇ ਚਾਰ ਦਰਜੇ ਨੇ, ਪਹਿਲੀ ਸ਼ਹੀਦੀ ਦਾ ਦਰਜਾ ਇਹ ਹੈ ਕਿ ਤੁਸੀਂ ਆਪਣੇ ਮੁਲਕ, ਆਪਣੀ ਕੌਮ ਦੇ ਵਾਸਤੇ ਲੜਦਿਆਂ ਹੋਇਆਂ ਜ਼ਾਲਮ ਦੇ ਖਿਲਾਫ ਸ਼ਹੀਦ ਹੋ ਜਾਂਦੇ ਹੋ, ਇਹ ਤੁਹਾਡਾ ਪਹਿਲਾ ਦਰਜਾ ਹੈ। ਫਿਰ ਕੋਈ ਐਸੀ ਗੱਲ ਹੁੰਦੀ ਹੈ ਕਿ ਤੁਹਾਡਾ ਐਕਸੀਡੈਂਟ ਹੋ ਜਾਂਦਾ, ਜਿਵੇਂ ਬੰਦੇ ਡੁੱਬ ਕੇ ਮਰ ਜਾਂਦੇ ਨੇ ਐਕਸੀਡੈਂਟ ਦੇ ਵਿੱਚ, ਇਹ ਵੀ ਇੱਕ ਐਕਸੀਡੈਂਟ ਹੈ, ਇਹਦੇ ਵਿੱਚ ਇਹ ਸੈਕੰਡ ਦਰਜਾ ਸ਼ਹੀਦੀ ਦਾ ਆ ਜਾਂਦਾ। ਥਰਡ ਦਰਜਾ ਹੈ ਕਿ ਬਿਮਾਰੀ ਨਾਲ ਕੋਈ ਬੰਦਾ ਫੌਤ ਹੋ ਗਿਆ, ਕਿਸੇ ਹੋਰ ਵਜ੍ਹਾ ਨਾਲ ਫੌਤ ਹੋ ਗਿਆ, ਉਹ ਥਰਡ ਦਰਜਾ ਉਹਦਾ ਆ ਜਾਂਦਾ। ਇਹ ਵੀ ਇੱਕ ਸ਼ਹੀਦੀ ਦਾ ਦਰਜਾ ਹੀ ਇਹਨੂੰ ਅਸੀਂ ਦੇਵਾਂਗੇ, ਕਿਉਂਕਿ ਘਰ ਦੇ ਵਿੱਚ ਉਹ ਆਪਣੀ ਫੈਮਿਲੀ ਦੇ ਨਾਲ ਰਹਿ ਰਿਹਾ ਸੀ, ਕਿਸੇ ਤਰੀਕੇ ਨਾਲ ਉਹ ਬਾਹਰ ਆਇਆ ਔਰ ਉਹਨੂੰ ਤਾਂ ਨਹੀਂ ਸੀ ਪਤਾ, ਨਾ ਉਹ ਕਿਸੇ ਲੜਾਈ ਦੇ ਵਿੱਚ ਇਨਵੋਲਵ ਸੀ ਕਿ ਉਹਨੂੰ ਉਹ ਉਹਨੇ ਇਸ ਤਰ੍ਹਾਂ ਅਚਾਨਕ ਉਹਨੂੰ ਗੋਲੀ ਵੱਜਣੀ ਹੈ ਤੇ ਉਹਨੇ ਇਸ ਦੁਨੀਆ ਤੋਂ ਰੁਖਸਤ ਹੋ ਜਾਣਾ। ਮੇਰੇ ਵੱਲੋਂ, ਪੂਰੀ ਪਾਕਿਸਤਾਨੀ ਕਮਿਊਨਿਟੀ ਵੱਲੋਂ, ਇੱਥੇ ਵੀ ਤੇ ਲਹਿੰਦੇ ਪੰਜਾਬ ਵੱਲੋਂ ਵੀ ਮੇਰੀ ਕੰਡੋਲੈਂਸ ਜਿਹੜੀ ਹੈ ਉਹ ਫੈਮਿਲੀ ਨੂੰ ਤੇ ਤੁਹਾਡੀ ਸਾਰੀ ਕਮਿਊਨਿਟੀ ਨੂੰ, ਪਲੀਜ਼ ਐਕਸੈਪਟ that. ਤੇ ਬੜੀ ਦਫਾ ਮੇਰਾ ਗੁਰਦੁਆਰੇ ਆਉਣ ਦਾ ਜਿਹੜਾ ਉਹ ਸਬੰਧ ਬਣਿਆ, ਮੇਰੇ ਸਾਰੇ ਦੋਸਤ ਜਿਹੜੇ ਨੇ ਉਹ ਇੱਥੇ ਚਾਹੁੰਦੇ ਹੁੰਦੇ ਨੇ ਕਿ ਕੋਈ ਗੱਲ ਹੋਵੇ, ਤੇ ਅੱਜ ਮੈਂ ਦੇਖ ਰਿਹਾ ਸਾਂ ਕਿ ਸਾਰੇ ਬੰਦੇ ਆ ਕੇ ਇੱਥੇ ਸਰੈਂਡਰ ਕਰਦੇ ਨੇ। ਇਹ ਸਰੈਂਡਰ ਵਾਲੀ ਜਗ੍ਹਾ ਹੈ। ਸਾਡਾ ਰਿਲੀਜਨ ਕੀ ਹੈ? ਏਕ ਓੰਕਾਰ, ਅੱਲਾਹ ਨੂਰ ਉਪਾਇਆ, ਸਭ ਅਸੀਂ ਅੱਲਾਹ ਦੇ ਬੰਦੇ ਹਾਂ। ਤੇ ਫਿਰ ਅੱਲਾਹ ਚਾਹੁੰਦਾ ਸਾਡੇ ਕੋਲੋਂ ਕੀ ਹੈ? ਅੱਲਾਹ ਚਾਹੁੰਦਾ ਹੈ ਕਿ ਤੁਸੀਂ ਸਾਰੀਆਂ ਆਪਣੀਆਂ ਕੁਆਲਿਟੀਆਂ ਨੂੰ ਸਾਈਡ ਤੇ ਰੱਖ ਕੇ ਮੇਰੇ ਅੱਗੇ ਸਰੈਂਡਰ ਕਰ ਦਿਓ, ਸਰੈਂਡਰ ਕਰੋ। ਇਹ ਸਰੈਂਡਰ ਵਾਲੀ ਜਗ੍ਹਾ ਹੈ, ਇੰਨੀ ਪਾਕ ਜਗ੍ਹਾ ਹੈ ਕਿ ਇੱਥੇ ਜਾ ਕੇ ਅਸੀਂ ਆਪਣੀਆਂ ਅਨਾਵਾਂ, ਆਪਣੇ ਪੈਸੇ, ਆਪਣੀ ਤਾਲੀਮ, ਆਪਣੇ ਦਰਜੇ, ਹਰ ਚੀਜ਼ ਸਾਈਡ ਤੇ ਰੱਖ ਕੇ ਇੱਕੋ ਜਗ੍ਹਾ ਦੇ ਉੱਤੇ ਆਪਣੇ ਆਪ ਨੂੰ ਸਰੈਂਡਰ ਕਰੀਦਾ ਉਸ ਰੱਬ ਦੇ ਅੱਗੇ। ਮੇਰੀ ਸਾਰਿਆਂ ਵੱਲੋਂ ਰੱਬ ਅੱਗੇ ਦੁਆ ਹੈ ਕਿ ਸਾਡੇ ਸਰੈਂਡਰ ਕਰਨਾ ਕਬੂਲ ਕਰੇ। ਅੱਲਾਹ ਮੀਆਂ ਸਾਨੂੰ ਸਾਰਿਆਂ ਨੂੰ, ਰੱਬ ਕਰੀਮ ਸਾਨੂੰ ਸਾਰਿਆਂ ਨੂੰ ਸਿੱਧੀ ਰਾਹ ਵਿਖਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
मैं बहुत बार यहाँ आ चुका हूँ, काफ़ी स्पीचेस दे चुका हूँ, लेकिन ऐसी स्पीच मैं पहली बार दे रहा हूँ, तो अगर कुछ भूल चूक हो जाए तो मुझे माफ़ करना। आ, मैं पता नहीं किस मुंह से बोलूँ कि Ekampreet और उनके परिवार पे क्या बीत रही होगी। मेरी बहुत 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 सिंसियर कंडोलेंसेस परिवार ਨੂੰ। ऐसी वारदातें यहाँ नहीं होनी चाहिए, लेकिन जैसे इजाज़ खान जी ने कहा, रब की मर्ज़ी के सामने किसी की नहीं चलती, चाहे वो गलत हो सही हो, रब की मर्ज़ी रब की मर्ज़ी होती है। शायद ऐसा कह सकते हैं कि अपने आप को हौसला देने के लिए कि वो रब ਨੂੰ ਬਹੁਤ ਪਿਆਰਾ ਸੀ, छोटा बच्चा बेचारा, रब ਰੱਬ ਜਾਣਦਾ ਹੈ, ਉਹ ਉਹਨਾਂ ਦੀ ਲੀਲਾ ਹੈ। ਹਮ ਇਹੀ ਕਹਿ ਸਕਦੇ ਹਾਂ ਕਿ ਉਸ ਦੀ ਯਾਦ, ਉਸ ਦੀ ਹੱਸੀ, ਉਸ ਦੀ ਕਹਾਣੀਆਂ, ਉਸ ਦੀ ਦੋਸਤੀ, ਉਸ ਦਾ ਪਿਆਰ ਉਹੀ ਜਿੰਦਾ ਰੱਖੇ, तो उसी में ही Ekampreet की जीत हैगी है। पुलिस अपना काम करेगी, आप बिल्कुल फिक्र मत करिए, उन्होंने ਛੱਡਾਂਗੇ हमने। लेकिन आपके लिए मेरी यही विनती रहेगी कि आप Ekampreet की यादें, उसका प्यार सदा सदा याद रखिएगा। ब्लैकटाउन काउंसिल की तरफ से ते लिबरल पार्टी की तरफ से मेरी बहुत बहुत सिंसियर कंडोलेंसेस अगेन। और कुछ भी मेरे वास्ते हो, please I'm only a phone call away. Sat Sri Akal.
ਮੈਂ ਇੱਕ ਵਾਰ ਫਿਰ ਤੋਂ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ, ਸਮੁੱਚੇ ਸਟਾਫ ਵੱਲੋਂ ਉਸ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਫੁੱਲ ਭੇਟ ਕਰਦੇ ਹਾਂ ਤੇ ਸੱਚੇ ਪਾਤਸ਼ਾਹ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ, ਸਤਿਗੁਰੂ ਜੀ ਕਿਰਪਾ ਕਰਨੀ, ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਨ, ਪਿੱਛੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਸਮੂਹ ਸੰਗਤਾਂ ਦਾ ਇੱਕ ਵਾਰ ਫਿਰ ਤੋਂ ਸਮੂਹ ਪਰਿਵਾਰ ਵੱਲੋਂ ਆਈਆਂ ਹੋਈਆਂ ਸਾਧੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸੰਗਤਾਂ ਨੇ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ। ਬਹੁਤ ਬਹੁਤ ਧੰਨਵਾਦ। ਗੁਰੂ ਕਾ ਲੰਗਰ ਤਿਆਰ ਹੈ, ਸਮੂਹ ਸੰਗਤਾਂ ਨੂੰ ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨਾਲ ਬੜੀ ਇੱਕ ਦੁੱਖ ਦੀ ਖਬਰ ਸਾਂਝੀ ਕਰ ਰਹੇ ਹਾਂ। ਸਾਡੀ ਕਮਿਊਨਿਟੀ ਦਾ ਬੱਚਾ Ekampreet Singh Sahni, ਜਿਹੜਾ ਕਿ ਅਠਾਰਾਂ ਸਾਲ ਦੀ ਅ, ਉਮਰ ਦੇ ਵਿੱਚ ਸਦੀਵੀ ਵਿਛੋੜਾ ਦੇ ਗਿਆ, ਉਹਦੇ ਪਿੱਛੇ ਇੱਕ ਨਸਲੀ ਹਮਲਾ ਜਾਂ ਕਿਸੇ ਗੋਰੇ ਵੱਲੋਂ ਚਲਾਈ ਇਹ ਇਲੀਗਲ ਗੰਨ ਤੋਂ ਗੋਲੀ ਜਿਹੜੀ ਉਹਦੀ ਜਾਨ ਲੈ ਗਈ। ਉਹਦੇ ਪਰਿਵਾਰ ਨਾਲ ਸਾਡਾ ਸਹਾਨੁਭੂਤੀ ਹੈ ਤੇ ਨਾਲ ਨਾਲ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਪਰਿਵਾਰ ਹਾਲੇ ਟੈਂਪਰੇਰੀ ਰੈਜ਼ੀਡੈਂਟ ਹੈ ਤੇ ਉਹਨਾਂ ਨੂੰ ਅੱਗੇ ਹੈਲਪ ਦੀ ਬਹੁਤ ਜ਼ਿਆਦਾ ਲੋੜ ਪੈਣੀ ਹੈ। ਅ, ਏਕਮਪ੍ਰੀਤ ਦਾ ਜਿਹੜਾ ਫਿਊਨਰਲ ਹੈ, ਉਹ ਸੱਤ ਤਰੀਕ ਨੂੰ ਹੋਣ ਜਾ ਰਿਹਾ ਨਿਊ ਕਾਸਲ ਦੇ ਵਿੱਚ ਤੇ ਗਿਆਰਾਂ ਤਰੀਕ ਨੂੰ ਨਿਊ ਕਾਸਲ ਦੇ ਵਿੱਚ ਹੀ ਉਹਦੇ ਜਿਹੜਾ ਅਖੰਡ ਪਾਠ ਸਾਹਿਬ ਦਾ ਭੋਗ ਪੈਣਗੇ। ਸੋ ਬੈਰਿਸਫੀਲਡ ਗੁਰੂ ਘਰ ਵਿੱਚ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਰਨੀ ਤੇ ਨਾਲ ਨਾਲ ਅਸੀਂ ਅਥਾਰਟੀਜ਼ ਤੋਂ ਇਨਸਾਫ ਦੀ ਮੰਗ ਕਰਦੇ ਹਾਂ, ਇਸ ਕੇਸ ਨੂੰ ਬੜੇ ਹੀ ਸੰਜੀਦਗੀ ਨਾਲ ਲਿਆ ਜਾਵੇ। ਇੱਕ ਸਿੱਖ ਬੱਚੇ ਤੇ ਨਸਲੀ ਅਟੈਕ ਹੋਇਆ, ਅਸੀਂ ਉਹਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਕਿ ਬੀਤੇ ਦਿਨੀ ਇੱਕ ਬਹੁਤ ਵੱਡੀ ਦੁਰਘਟਨਾ ਵਾਪਰੀ ਹੈ, ਜਿਸ ਦੇ ਬਾਰੇ ਸਾਰੀ ਹੀ ਕਮਿਊਨਿਟੀ ਨੂੰ ਬੜਾ ਹੀ ਦੁੱਖ ਪਹੁੰਚਿਆ ਹੈ। ਸੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਅੱਗੇ ਤੋਂ ਇੱਦਾਂ ਦੇ ਜਿੰਨੇ ਵੀ ਹਾਦਸੇ ਹੋ ਰਹੇ ਆ, ਇਹਨਾਂ ਤੋਂ ਬਚਾਈ ਰੱਖੇ। ਸੋ ਮੈਂ ਦੁਬਾਰਾ ਏਕਮਜੋਤ ਸਾਹਨੀ ਜੀ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਲਾਵਣ ਤੇ ਉਹਨਾਂ ਦੇ ਪਰਿਵਾਰ ਨੂੰ ਹਿੰਮਤ ਦੇਣ ਤਾਂ ਕਿ ਉਹ ਡੋਲਣ ਨਾ। ਜੋ ਵੀ ਪਰਮਾਤਮਾ ਦੇ ਭਾਣੇ ਅੰਦਰ ਹੁੰਦਾ ਹੈ, ਉਹੀ ਹੁੰਦਾ ਹੈ। ਬੰਦਾ ਤਾਂ ਬਹੁਤ ਕੁਛ ਸੋਚਦਾ, ਪਰ ਆਪਣੇ ਸੋਚਣ ਨਾਲ ਕੁਛ ਨਹੀਂ ਹੁੰਦਾ। ਸੋ ਇਹ ਸਾਰੀਆਂ ਗੱਲਾਂ ਜੋ ਹੈ, ਪਰਮਾਤਮਾ ਸਾਡੇ 'ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਸਿਡਨੀ ਵਿਖੇ ਗਲੈਨਵੁੱਡ ਗੁਰਦੁਆਰਾ ਸਾਹਿਬ ਆਇਆ ਸੀ। ਇਹਨੇ ਗਲੈਨਵੁੱਡ ਦੀ ਸਾਰੀ ਮੈਨੇਜਮੈਂਟ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ, ਮੇਰੇ ਬੱਚੇ ਲਈ ਅਰਦਾਸ ਕਰੀ ਗਈ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਮੇਰੇ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਅਤੇ ਮੇਰੇ ਬੱਚੇ ਦਾ ਜੋ ਸੰਸਕਾਰ ਹੈਗਾ, ਫਿਊਨਰਲ ਦੀ ਰਸਮ ਹੈਗੀ ਆ, ਉਹ ਮਿਤੀ ਸੱਤ ਤਰੀਕ ਨੂੰ ਗ ਬੈਰਸਫੀਲਡ ਵਿਖੇ ਨਿਊ ਕਾਸਲ ਦੁਪਹਿਰੇ ਇੱਕ ਵਜੇ ਤੋਂ ਤਿੰਨ ਵਜੇ ਦੇ ਵਿੱਚ ਕਰਿਆ ਜਾਣਾ। ਸਮੂਹ ਸਾਧ ਸੰਗਤ ਨੂੰ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬੱਚੇ ਦੀ ਅੰਤਿਮ ਅਰਦਾਸ 'ਤੇ ਜ਼ਰੂਰ ਪਹੁੰਚਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗਲੈਨਵੁੱਡ ਗੁਰਦੁਆਰਾ ਸਾਹਿਬ ਵਿਖੇ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਇਸ ਸਾਨੀ ਪਰਿਵਾਰ ਨਾਲ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਲਈ ਸੁਖਮਨੀ ਸਾਹਿਬ ਦੇ ਭੋਗ ਪਵਾਏ ਗਏ ਨੇ ਤੇ ਅਰਦਾਸ ਕੀਤੀ ਗਈ ਹੈ। ਤੇ ਮੇਰੀ ਸਾਰੀ ਕਮਿਊਨਿਟੀ ਅੱਗੇ ਬੇਨਤੀ ਹੈ ਕਿ ਆਉਂਦੇ ਬੁੱਧਵਾਰ ਨੂੰ ਇੱਕ ਵਜੇ ਵੀਰ ਦਾ ਸੰਸਕਾਰ ਨਿਊ ਕਾਸਲ ਵਿਖੇ ਸੰਸਕਾਰ ਰੱਖਿਆ ਤੇ ਸਾਰੀ ਕਮਿਊਨਿਟੀ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਵੰਡਾਉਣ ਨੂੰ ਉੱਥੇ ਜ਼ਰੂਰ ਪਹੁੰਚੇ।
ਗੁਰਦੁਆਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਮਨ ਜਿਤਨਾ ਜੀਤੇ ਸੰਗ, ਜੋ ਮਨ ਜਿਤਨਾ ਜੀਤੇ ਸੰਗ, ਸੋ ਗਾਲੀ ਸੋ ਗਾਲੀ ਪ੍ਰਭ ਕੀਆ। ਜੋ ਮਨ ਜਿਤਨਾ ਜੀਤੇ ਸੰਗ, ਜੋ ਮਨ ਜਿਤਨਾ। ਬਾਝ ਪਏ ਤਿਸ ਰੱਬ ਦੇ, ਬਾਝ ਪਏ, ਬਾਝ ਪਏ ਤਿਸ ਰੱਬ ਦੇ, ਕੇਲਾ ਵਿਸਜੀਆ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.